ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਬਾਦਲਾਂ ਦੇ ਗੜ੍ਹ 'ਚ ਵਿਰੋਧੀਆਂ ਦੀ ਸੰਨ੍ਹ। ਇੱਕ ਪਾਸੇ ਜਿੱਥੇ ਕਿ ਪੰਜਾਬ ਸਰਕਾਰ ਯਾਨੀ ਆਮ ਆਦਮੀ ਪਾਰਟੀ ਦੇ ਵੱਲੋਂ ਬਠਿੰਡਾ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ, ਵਿਕਾਸ ਰੈਲੀ ਦੇ ਨਾਲ ਨਾਲ ਦੂਜੇ ਪਾਸੇ Navjot Sidhu ਵੀ ਰੈਲੀ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਲਗਾਤਾਰ ਇਸ ਰੈਲੀ ਦੇ ਵਿੱਚ ਸਭ ਤੋਂ ਚਰਚਾ ਦਾ ਵਿਸ਼ਾ ਇੱਕ ਚੀਜ਼ ਬਣੀ ਰਹੀ ਕਿ ਇਸ ਰੈਲੀ ਨੂੰ ਲੈ ਕੇ ਜਿਹੜੀਆਂ ਵੀ ਫਲੈਕਸਾਂ ਛਪਵਾਈਆਂ ਗਈਆਂ, ਉਸ ਦੇ ਵਿੱਚ ਪੰਜਾਬ ਕਾਂਗਰਸ ਦੇ ਕਿਸੇ ਵੀ ਵੱਡੇ ਨੁਮਾਇੰਦੇ ਦਾ ਜ਼ਿਕਰ ਨਹੀਂ ਹੋਇਆ ਜਾਂ ਉਹਨਾਂ ਦੀ ਕੋਈ ਫੋਟੋ ਨਹੀਂ ਆਈ, ਜਦਕਿ ਹਾਈ ਕਮਾਂਡ ਦਾ ਜ਼ਿਕਰ ਜ਼ਰੂਰ ਸੀ। ਪਰ ਇਸ ਰੈਲੀ ਦਾ ਕੀ ਕੁਝ ਅਸਰ ਹੋ ਸਕਦਾ, ਕੀ ਕੁਝ ਇਸ ਰੈਲੀ ਦੇ ਮਾਇਨੇ ਨੇ, ਕੀ ਕੁਝ ਇਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਨੇ, ਇਸ ਬਾਬਤ ਗੱਲਬਾਤ ਕਰਾਂਗੇ। ਗਰਾਊਂਡ ਜ਼ੀਰੋ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਅਮਨਦੀਪ ਜੁੜੇ ਨੇ। ਅਮਨਦੀਪ, ਬਾਦਲਾਂ ਦੇ ਗੜ੍ਹ ਦੇ ਵਿੱਚ ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ, ਦੂਜੇ ਪਾਸੇ ਨਵਜੋਤ ਸਿੱਧੂ ਵੱਲੋਂ ਵੀ ਸੰਨ੍ਹ, ਕਿਸ ਤਰ੍ਹਾਂ ਦੇਖਿਆ ਜਾ ਸਕਦਾ ਗਰਾਊਂਡ ਜ਼ੀਰੋ ਤੇ ਇਸ ਵੇਲੇ ਕਿਵੇਂ ਦੇ ਹਾਲਾਤ ਨੇ?
ਜੀ ਬਿਲਕੁਲ, ਲੋਕ ਸਭਾ ਚੋਣਾਂ ਵੀਹ ਸੌ ਚੌਵੀ ਤੋਂ ਪਹਿਲਾਂ ਦੋ ਵੱਡੀਆਂ ਸਿਆਸੀ ਪਾਰਟੀਆਂ ਵੱਲੋਂ ਬਠਿੰਡਾ ਦੇ ਵਿੱਚ ਇੱਕੋ ਦਿਨ ਰੈਲੀ ਕੀਤੇ ਜਾਣ ਕਾਰਨ ਰਾਜਨੀਤੀ ਵਿੱਚ ਲਗਾਤਾਰ ਚਰਚਾ ਬਣੀ ਹੋਈ ਹੈ, ਕਿਉਂਕਿ ਚੰਡੀਗੜ੍ਹ ਤੋਂ ਬਾਅਦ ਜਿਹੜਾ ਬਠਿੰਡਾ ਹੈ ਉੱਥੋਂ ਪੰਜਾਬ ਦੀ ਰਾਜਨੀਤੀ ਚੱਲਦੀ ਸੀ ਤੇ ਆਏ ਦੋ ਰੈਲੀਆਂ ਜਿਹੜੀਆਂ ਹੈਗੀਆਂ, ਇਹ ਰੈਲੀਆਂ ਨੇ ਸਿੱਧ ਕਰਤਾ ਵੀ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਉਹ ਬਠਿੰਡਾ ਤੋਂ ਹੀ ਚੱਲਦੀ ਹੈ, ਕਿਉਂਕਿ ਅੱਜ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਵੱਲੋਂ ਜਿੱਥੇ ਵਿਕਾਸ ਕ੍ਰਾਂਤੀ ਪ੍ਰੋਜੈਕਟਾਂ ਦੇ ਜਿਹੜੇ ਹੈਗੇ ਆ ਅੱਜ ਨੀਂਹ ਪੱਥਰ ਰੱਖੇ ਜਾਣੇ, ਉੱਥੇ ਦੂਸਰੇ ਪਾਸੇ ਕੈਪਟਨ ਅਮਰਿੰਦਰ ਸਿੰਘ ਦੇ ਪਿੰਡ ਪਿੰਡ ਮਹਿਰਾਜ ਵਿਖੇ ਜਿਹੜਾ ਹੈਗਾ Navjot Singh Sidhu ਸਾਬਕਾ ਮੰਤਰੀ ਵੱਲੋਂ ਜਿਹੜੀ ਹੈਗੀ ਹੈ ਇੱਕ ਰੈਲੀ ਰੱਖੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਿਰਕਤ ਕਰ ਰਹੇ ਨੇ ਸ਼ਿਰਕਤ ਕਰ ਰਹੇ ਨੇ ਤੇ ਉਹਨਾਂ ਦੇ ਵਿਚਾਰ ਸੁਣਨ ਲਈ ਜਿਹੜੇ ਹੈਗੇ ਪਹੁੰਚ ਰਹੇ ਨੇ।
ਜੀ
ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਵੀਹ ਸੌ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਹੈਗਾ ਵੱਡੀ ਪੱਧਰ ਤੇ ਜਿਹੜੀ ਹੈਗੀ ਹੈ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ।
ਜੀ
ਜੀ
ਅਮਨਦੀਪ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਨਵਜੋਤ ਸਿੱਧੂ ਦੀ ਰੈਲੀ ਨੂੰ? ਹਾਲਾਂਕਿ ਫੈਨ ਫੋਲੋਇੰਗ ਤਾਂ ਉਹਨਾਂ ਦੀ ਹੈਗੀ ਆ, ਪਰ ਜੇ ਆਪਾਂ ਲੰਘੇ ਦਿਨਾਂ ਦੇ ਉੱਤੇ ਝਾਤ ਮਾਰੀਏ ਤਾਂ ਕੋਈ ਖਾਸਾ ਰਿਸਪੌਂਸ ਤਾਂ ਨਹੀਂ ਦਿਖਾਈ ਦੇ ਰਿਹਾ ਸੀ। ਇੱਥੇ ਸਵਾਲ ਇਹ ਵੀ ਆ ਅਮਨਦੀਪ, ਕੋਈ ਕਿਸੇ ਕਾਂਗਰਸੀ ਲੀਡਰ ਦਾ ਵੱਡੇ ਜਾਏ, ਆਪਾਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਗੱਲ ਕਰ ਲਈਏ ਜਾਂ ਫਿਰ ਹੋਰ ਵੱਡੇ ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਕਾਂਗਰਸ ਦੇ ਵੱਡੇ ਚਿਹਰੇ ਨੇ, ਉਹਨਾਂ ਦੀ ਸ਼ਮੂਲੀਅਤ ਨੂੰ ਲੈ ਕੇ ਇਹੀ ਸ਼ੱਕ ਪ੍ਰਗਟਾਇਆ ਜਾ ਰਿਹਾ ਕਿ ਸ਼ਾਇਦ ਇਸ ਰੈਲੀ ਦੇ ਵਿੱਚ ਉਹ ਨਹੀਂ ਸੰਬੋਧਨ ਕਰ ਸਕਦੇ ਜਾਂ ਫਿਰ ਇਸ ਰੈਲੀ ਦਾ ਹਿੱਸਾ ਉਹ ਨਹੀਂ ਬਣਨਗੇ।
ਦੇਖੋ, ਕੱਲ ਇਸ ਬਾਬਤ ਜਿਹੜੀ ਹੈਗੀ ਹੈ Navjot Singh Sidhu ਵੱਲੋਂ ਬਠਿੰਡਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਵਿੱਚ ਵੀ ਜਿਹੜਾ ਹੈਗਾ ਕਾਂਗਰਸ ਦੇ ਕੋਈ ਸੀਨੀਅਰ ਜਿਹੜੇ ਨੇਤਾ ਉਹ ਨਜ਼ਰ ਨਹੀਂ ਸੀ ਆਏ।
ਜੀ
ਹਾਲਾਂਕਿ ਜਿਹੜੇ ਆਮ ਆਦਮੀ ਪਾਰਟੀ ਤੋਂ ਬਾਗੀ ਸੀਗੇ ਉਹ ਜ਼ਰੂਰ ਉਹਨਾਂ ਨਾਲ ਨਜ਼ਰ ਆਏ, ਜਿਸ ਤਰ੍ਹਾਂ ਕਮਾਲੂ ਮੌੜ ਮੰਡੀ ਤੋਂ ਵਿਧਾਇਕ ਸਨ ਉਹ ਨਜ਼ਰ ਆਏ, ਮਾਨਸ਼ਾਹੀਆ ਸੀ ਉਹ ਨਜ਼ਰ ਆਏ। ਪਰ ਅੱਜ ਦੀ ਰੈਲੀ ਦੇ ਵਿੱਚ ਕਿਹੜੇ ਜਿਹੜੇ ਹੈਗੇ ਆ ਚਿਹਰੇ ਕਾਂਗਰਸ ਦੇ ਉਹ ਨਜ਼ਰ ਆਉਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਇਹ ਰੈਲੀ ਨੂੰ ਲੈ ਕੇ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੀ ਹੈ ਹਲਕਿਆਂ ਦੇ ਵਿੱਚ ਚਰਚਾ ਜ਼ਰੂਰ ਛਿੜੀ ਹੋਈ ਹੈ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਪੰਜਾਬ ਵੱਲੋਂ ਰੈਲੀ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਸਾਬਕਾ ਵਿੱਤ ਮੰਤਰੀ Navjot Singh Sidhu ਉਹ ਜਿਹੜਾ ਹੈਗਾ ਰੈਲੀ ਕਰ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਦੋਵੇਂ ਹੀ ਰੈਲੀਆਂ ਕਿੰਨਾ ਕੁ ਸਫਲ ਹੋ ਪਾਉਂਦੀਆਂ। ਜੀ
ਜੀ, ਲੋਕਾਂ ਲੋਕਾਂ ਦਾ ਕਿੰਨਾ ਕੁ ਇਕੱਠ ਹੋਣ ਦਾ ਅਨੁਮਾਨ ਹੈ, ਕਿਉਂਕਿ ਤੁਸੀਂ ਤੇ ਗਰਾਊਂਡ ਜ਼ੀਰੋ ਤੇ ਮੌਜੂਦ ਹੋ?
ਜੀ ਬਿਲਕੁਲ, ਲੋਕ ਸ਼ਿਰਕਤ ਕਰ ਰਹੇ ਆ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਹੈਗੇ ਆ ਵਿਚਾਰ ਸੁਣਨ ਲਈ, ਕਿਉਂਕਿ ਕੱਲ ਵੀ ਇਹਨਾਂ ਵੱਲੋਂ ਜਿਹੜੇ ਇਹ ਸੱਤਾਧਾਰੀ ਧਿਰ ਹੈ ਭਗਵੰਤ ਮਾਨ ਸਰਕਾਰ ਤੇ ਸਵਾਲ ਉਠਾਏ ਸਨ ਤੇ ਅੱਜ ਵੀ ਵੱਡੀ ਗਿਣਤੀ 'ਚ ਇਹਨਾਂ ਨੂੰ ਸੁਣਨ ਵਾਸਤੇ ਜਿਹੜੇ ਹੈਗੇ ਆ ਲੋਕ ਮਹਿਰਾਜ ਦੀ ਦਾਣਾ ਮੰਡੀ ਵਿੱਚ ਪਹੁੰਚ ਰਹੇ ਨੇ।
ਜੀ
ਜੀ।
ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਲਈ। ਤਾਂ ਇਹਨਾਂ ਸਾਰੀਆਂ ਰੈਲੀਆਂ ਨੂੰ ਦੋ ਹਜ਼ਾਰ ਚੌਵੀ ਦੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੇ ਵਿੱਚ ਸਿਆਸਤ ਜਿਹੜੀ ਆ ਹੁਣ ਦੋ ਹਜ਼ਾਰ ਤੇਈ ਤੋਂ ਹੀ ਪੱਬਾ ਭਾਰ ਆਉਂਦੀ ਹੋਈ ਨਜ਼ਰ ਆ ਰਹੀ ਹੈ। ਤਿਆਰੀਆਂ ਜ਼ਰੂਰ ਖਿੱਚ ਲਈਆਂ ਗਈਆਂ ਨੇ ਸਿਆਸੀ ਪਾਰਟੀਆਂ ਦੇ ਵੱਲੋਂ। ਨਵਜੋਤ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਕਿ ਸਾਬਕਾ ਕਾਂਗਰਸ ਪ੍ਰਧਾਨ ਰਹੇ ਨੇ, ਉੱਥੇ ਹੀ ਦੂਜੇ ਪਾਸੇ ਭਾਜਪਾ ਪਹਿਲਾਂ ਛੱਡਦੇ ਨੇ, ਕਾਂਗਰਸ ਦੇ ਵਿੱਚ ਲੰਮਾ ਸਮਾਂ ਬਤੀਤ ਕਰਦੇ ਨੇ ਤੇ ਇੱਕ ਸਾਲ ਜੇਲ੍ਹ ਦੇ ਵਿੱਚ ਵੀ ਜਦੋਂ ਜਾਣਾ ਪੈਂਦਾ ਹੈ ਤੇ ਵਿੱਚ ਜਦੋਂ ਬਾਹਰ ਆਉਂਦੇ ਨੇ ਜੇਲ੍ਹ ਤੋਂ, ਇਹ ਵੀ ਚਰਚਾਵਾਂ ਛੇੜਦੀਆਂ ਨੇ ਕਿ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਲੈਣ। ਹਾਲਾਂਕਿ ਇਸ ਸਭ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟੇਟਮੈਂਟ ਨਾ ਤਾਂ ਨਵਜੋਤ ਸਿੱਧੂ ਦੇ ਵੱਲੋਂ ਆਈ ਤੇ ਨਾ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਅਜਿਹੇ ਕਿਸੇ ਵੀ ਗੱਲ ਨੂੰ ਹੁੰਗਾਰਾ ਦਿੱਤਾ ਗਿਆ। ਪਰ ਇਸੇ ਵਿਚਾਲੇ ਜਿੱਤੇਗਾ ਪੰਜਾਬ ਰੈਲੀ ਕੀ ਕੁਝ ਸੰਕੇਤ ਦੇ ਰਹੀ ਹੈ ਜਾਂ ਫਿਰ ਇਸ ਦਾ ਪੰਜਾਬ ਦੀ ਸਿਆਸਤ ਦੇ ਉੱਤੇ ਕੀ ਕੁਝ ਅਸਰ ਪਏਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।